ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਾਡੇ ਸਤਿਕਾਰਯੋਗ ਛੋਟੇ ਵੀਰ ਗੁਰਸੇਵਕ ਸਿੰਘ sawadi kalan, ਜਿਨ੍ਹਾਂ ਦੀ ਆਵਾਜ਼ ਦੇ ਵਿੱਚ ਵਾਹਿਗੁਰੂ ਜੀ ਨੇ ਬਹੁਤ ਰਸ ਭਰਿਆ ਹੋਇਆ ਹੈ ਤੇ ਇੰਗਲੈਂਡ ਤੋਂ ਥੋੜ੍ਹੇ ਦਿਨ ਪਹਿਲਾਂ ਆਏ ਨੇ ਤੇ ਉਹਨਾਂ ਦੀ ਜੋ ਕੈਸਟ, ਜੋ ਸ਼ਬਦ ਰਿਲੀਜ਼ ਹੋਇਆ ਹੈ, ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ, ਤੇ ਬੜਾ ਹੀ ਪਿਆਰਾ ਸ਼ਬਦ ਉਹਨਾਂ ਨੇ ਗਾਇਆ।
ਤੁਮਾਰੇ ਨਿਰਗੁਣ ਨਿਸਤਾਰੇ, ਨਿਰਗੁਣ ਨਿਸਤਾਰੇ, ਨਿਰਗੁਣ ਨਿਸਤਾਰੇ। ਮਹਾ ਬਿਖਾਦੀ ਦੁਸ਼ਟ ਅਪਵਾਦੀ ਤੇ ਪੁਨੀਤ ਸੰਘਾਰੇ, ਤੇ ਪੁਨੀਤ ਸੰਘਾਰੇ। ਮਹਾ ਬਿਖਾਦੀ ਦੁਸ਼ਟ ਅਪਵਾਦੀ ਤੇ ਪੁਨੀਤ ਸੰਘਾਰੇ, ਤੇ ਪੁਨੀਤ ਸੰਘਾਰੇ, ਤੇ ਪੁਨੀਤ ਸੰਘਾਰੇ, ਤੇ ਪੁਨੀਤ ਸੰਘਾਰੇ। ਨਿਰਗੁਣ ਨਿਸਤਾਰੇ, ਨਿਰਗੁਣ ਨਿਸਤਾਰੇ। ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ, ਨਿਰਗੁਣ ਨਿਸਤਾਰੇ, ਨਿਰਗੁਣ ਨਿਸਤਾਰੇ।
ਤੇ ਬਹੁਤ ਖੁਸ਼ੀ ਹੋਈ ਕਿਉਂਕਿ ਸ਼ਬਦ ਰਿਲੀਜ਼ ਹੋਇਆ ਤੇ ਹੁਣ ਉਹਨਾਂ ਦਾ ਇੱਕ ਹੋਰ ਕਵਿਤਾ ਰਿਲੀਜ਼ ਹੋਣ ਜਾ ਰਹੀ ਹੈ ਤੇ ਨਾਨਕਸਰ ਭਗਤੀ ਦਾ ਘਰ ਤੋਂ ਬੜੀ ਮਿੱਠੀ ਆਵਾਜ਼ ਦੇ ਵਿੱਚ ਕੁਝ ਦਿਨਾਂ ਵਿੱਚ ਉਹ ਆਵੇਗੀ ਤੇ ਆਪਾਂ ਸਰਵਣ ਕਰਾਂਗੇ। ਤੋ ਸਤਿਗੁਰੂ ਪਾਤਸ਼ਾਹ ਜੀ, ਗੁਰੂ ਨਾਨਕ ਪਾਤਸ਼ਾਹ ਜੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਐਸੇ ਬੱਚੇ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਵੇ ਜਾਣ, ਸੋ ਮਿਹਰ ਭਰਿਆ ਹੱਥ ਰੱਖਣ। ਸੋ ਆਪਾਂ ਹੋਰ ਨਵੇਂ ਨਵੇਂ ਸ਼ਬਦ ਵੀ ਇਹਨਾਂ ਕੋਲੋਂ ਸਰਵਣ ਕਰਦੇ ਰਹੀਏ। ਸੋ ਗੁਰੂ ਜੀ ਦਾ ਬਹੁਤ ਵੱਡਾ ਇਹਨਾਂ ਦੇ ਉੱਤੇ ਹੱਥ ਹੈ ਤੇ ਮਾਣ ਮਿਲਦਾ ਹੈ, ਕਿਉਂਕਿ ਸੁਰੀਲੀ ਆਵਾਜ਼ ਦੇ ਵਿੱਚ ਜਦੋਂ ਅਸੀਂ ਰਾਗੀ ਸਾਹਿਬਾਨਾਂ ਦੇ ਸ਼ਬਦ ਸੁਣਦੇ ਹਾਂ ਤੇ ਕਿੰਨੇ ਸੋਹਣੇ ਸੋਹਣੇ ਲੱਗਦੇ ਨੇ। ਸੋ ਇਸ ਵੀਰ ਦੇ ਉੱਤੇ ਵੀ ਬੜੀ ਮਿਹਰ ਹੈ ਸਤਿਗੁਰਾਂ ਦੀ। ਸੋ ਕੁਝ ਦਿਨਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ ਉਹ ਕਵਿਤਾ ਤੇ ਆਪਾਂ ਸਰਵਣ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।